ਨੇ ਦੇਸਾਂ ਵਿਦੇਸ਼ਾਂ ਵਿੱਚ ਜਾ ਕੇ 50 ਸਾਲ ਉਹ ਕੀਰਤਨ ਦੀਆਂ ਝੜੀਆਂ ਲਾਈਆਂ ਜਿਹਦੀ ਕਿ ਮਿਸਾਲ ਨਹੀਂ ਮਿਲ ਸਕਦੀ। ਕੀਰਤਨ ਉਹ ਸੀ ਜਿਹਦੀ ਬਾਤ ਮਹਾਰਾਜ ਦਾ ਬਚਨ ਹੈ, ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਕਾਮ ਜੋ ਤੇਰੇ। ਤੇ ਮਹਾਰਾਜ ਆਮ ਧਾਰਨਾ ਵੀ ਪੜ੍ਹਦੇ ਹੁੰਦੇ ਸਨ, ਕਲਯੁਗ ਮੈਂ ਕੀਰਤਨ ਪ੍ਰਧਾਨਾ। ਕੀਰਤਨ ਦੁਆਰਾ ਹੀ ਸੰਗਤਾਂ ਦਾ ਮਹਾਰਾਜ ਨੇ ਭਲਾ ਕੀਤਾ। ਤੋ
ਸੰਤ ਬਾਬਾ ਈਸ਼ਰ ਸਿੰਘ ਜੀ 50ਵੀਂ ਬਰਸੀ ਦੇ ਸਬੰਧ ਵਿੱਚ ਪਿੰਡ ਬੀਬੀਪੁਰ ਵਿਖੇ ਸੰਤ ਬਾਬਾ ਭੁਪਿੰਦਰ ਸਿੰਘ ਜੀ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਾਲਿਆਂ ਨੇ ਆਪਣੇ ਜਥੇ ਸਮੇਤ ਸਜਾਏ ਧਾਰਮਿਕ ਦੀਵਾਨ। ਦੀਵਾਨ ਸਰਵਣ ਕਰਦੇ ਹੋਏ ਸੰਤ ਬਾਬਾ ਭੁਪਿੰਦਰ ਸਿੰਘ ਜੀ ਨੇ ਸੰਗਤਾਂ ਨੂੰ ਬਾਣੀ ਤੇ ਬਾਣੇ ਨਾਲ ਜੋੜਨ ਦੀ ਪ੍ਰੇਰਨਾ ਦਿੱਤੀ ਅਤੇ ਸੰਤ ਈਸ਼ਰ ਸਿੰਘ ਜੀ ਦੇ ਜੀਵਨ ਬਾਰੇ ਚਾਨਣਾ ਪਾਇਆ। ਪਿੰਡ ਬੀਬੀਪੁਰ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਸੰਤ ਬਾਬਾ ਭੁਪਿੰਦਰ ਸਿੰਘ ਜੀ ਦਾ ਗਲ ਸਿਰੋਪਾਓ, ਗਰਮ ਲੋਈਆਂ ਤੇ ਫੁੱਲਾਂ ਦੇ ਗੁਲਦਸਤੇ ਦੇ ਕੇ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਹੋਲ, ਟੌਂਸਾ, ਲੱਲੋ, ਬਾਊਪੁਰ, ਤੁਰਮਰੀ, ਰੌਣੀ, ਦੀਵਾ, ਮੰਡੇਰ, ਜਰਗ ਅਤੇ ਹੋਰ ਪਿੰਡਾਂ ਵਿੱਚੋਂ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਦੀਵਾਨ ਸੁਣੇ। ਪਿੰਡ ਬੀਬੀਪੁਰ ਦੇ ਪ੍ਰਬੰਧਕਾਂ ਵੱਲੋਂ ਆਈਆਂ ਸਾਰੀਆਂ ਸੰਗਤਾਂ ਧੰਨਵਾਦ ਕੀਤਾ ਅਤੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ।
ਗੁਰਮੁਖ ਧੂੜ ਭੇਦਿਆ ਸੱਜਣ ਲੱਗਾ ਰਾਮ ਰਾਜੇ, ਪੈਂਚਰ ਕਾਇਆ ਕੋਟ ਗੜਤ ਵਿੱਚ ਹਾਥ ਪਿਆਰ ਹੀਰਾ ਰਤਨ ਹੈ। ਮੇਰਾ ਮਾਤਾ ਪਿਤਾ ਧੁਰ ਭਾਗ ਵੱਡੇ ਹਰ ਪਾਇਆ, ਨਾਨਕ ਸਤਿਗੁਰ ਦਾ। ਊੜੇ ਤੇ ਜੂੜੇ ਨੂੰ ਖਤਮ ਕੀਤਾ ਜਾਵੇ। ਇਹ ਚੱਲ ਰਿਹਾ ਪ੍ਰੋਗਰਾਮ, ਖਰਬਾਂ ਖਰਬਾਂ ਰੁਪਈਆ ਖਰਚ ਕੀਤਾ ਜਾ ਰਿਹਾ। ਪਿਆਰਿਓ, ਸਾਵਧਾਨ ਹੋ ਜਾਓ, ਆਪਣੇ ਆਪ ਨੂੰ ਸਵਾਰ ਲਓ, ਸਮਝ ਲਓ ਸਾਰੇ ਹੀ ਸੁਧਰ ਗਏ, ਸਾਰੇ ਹੀ ਬਣ ਗਏ। ਆਪ ਸਵਾਰੇ, ਆਪਣੇ ਆਪ ਨੂੰ ਸਵਾਰ ਲਿਆ, ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏਗਾ ਸਭ ਜਗ ਤੇਰਾ। ਸੋ ਇਸ ਤਰ੍ਹਾਂ ਯਾਨੀ ਜਦੋਂ ਪੁੱਤਲਾ ਲਮਕਦਾ ਸੀ ਤੇ ਮਹਾਰਾਜ ਨੇ, ਵਾਹਿਗੁਰੂ ਜੀ ਨੇ ਫਿਰ ਇਹਨੂੰ ਤਿੰਨ ਬਚਨ ਕੀਤੇ। ਦੂਸਰੇ ਉਹ ਫਿਰ ਸੰਸਾਰ ਵਿੱਚ ਕਿਉਂਕਿ ਉਹ ਸ਼ਬਦ ਨਾਲ ਜੁੜ ਗਏ। ਜਿਹੜੀ ਅਸਲੀ ਦੁੱਖ ਦੀ ਜ਼ਿੰਦਗੀ ਦਾ ਜਿਸ ਆਹਰ ਜਗ ਉਤਰੈ ਉਹ ਫਿਰਦੇ ਜਿਹੜੇ ਇਹ ਹਰ ਕੇ ਨਾਮ ਤੋਂ ਬਿਨਾ ਗੱਲਾਂ ਹੋਈਆਂ, ਹਰ ਕੇ ਨਾਮ ਤੋਂ ਬਿਨਾ ਜੀ ਗੱਲਾਂ ਹੋਈਆਂ। ਹਰ ਕੇ ਰੱਬ ਪਿਆਰੋ ਨਿਮਖ ਨਾ ਕੀਜੈ ਢੀਲਾ, ਦਿਨ ਰਾਤੀ ਰੱਬ। ਪਤਾ ਵੀ ਕਿੱਧਰ ਨੂੰ ਜਾਣਾ ਹੈ, ਬਹਿ ਜਾਣਾ 3 ਵਜੇ ਤੜਕੇ ਮਹਾਰਾਜ ਦੀ ਗੱਡੀ ਦੇ ਵਿੱਚ, ਧਿਆਨ ਦੇਣਾ ਤਾਂ ਜਦੋਂ ਗੱਡੀ ਨਿਕਲੀ ਹੈ ਤੇ ਡਿਉਢੀ ਚੋਂ ਰਾੜਾ ਸਾਹਿਬ, ਉੱਥੇ ਇਸ਼ਾਰਾ ਕਰ ਦੇਣਾ, ਬਸ ਬੋਲਣਾ ਨਹੀਂ, ਸੱਜੇ ਨੂੰ। ਅੱਗੇ ਜਾ ਕੇ ਫਿਰ ਜਦੋਂ ਪੈਲ ਤੋਂ ਅੱਗੇ ਲੰਘ ਗਏ, ਜੀਟੀ ਰੋਡ ਆ ਗਈ, ਉੱਥੇ ਵੀ ਇਸ਼ਾਰਾ ਕੀਤਾ। ਇਹ ਨਹੀਂ ਪਤਾ ਕਿੱਥੇ ਜਾਣਾ, ਪਰ ਇਸ਼ਾਰਾ ਕੀਤਾ ਇੱਧਰ ਨੂੰ ਚੱਲ ਅੰਬਾਲੇ। ਆਖਰ ਫਿਰ ਦਿੱਲੀ ਪਹੁੰਚ ਗਏ। ਦਿੱਲੀਓਂ ਇਸ਼ਾਰਾ ਹੀ ਕੀਤਾ, ਹਾਪੜ ਚਲੇ ਗਏ। ਹਾਪੜ ਤੱਕ ਇੱਕ ਬਚਨ ਨਹੀਂ ਕੀਤਾ ਸਾਧ ਸੰਗਤ, ਘੱਟੋ ਘੱਟ 5 ਘੰਟੇ ਲੱਗਦੇ ਆ। ਬਚਨ ਦਾ ਇਹੋ ਹੀ ਸੀ ਨਾ ਵੀ ਪਵਨ ਗੁਰੂ, ਗੁਰੂ ਆ ਪਵਨ, ਪਾਣੀ ਪਿਤਾ, ਨਾ ਪਾਣੀ ਸਾਫ਼ ਨਾ ਪਵਨ ਸਾਫ਼, ਮਾਤਾ ਧਰਤ ਮਹੱਤ, ਨਾ ਧਰਤੀ। ਇਹਦੇ ਵਿੱਚ ਵੀ ਇੰਨਾ ਕੁਝ ਪਾ ਦਿੱਤਾ, ਜ਼ਹਿਰਾਂ ਪਾ ਦਿੱਤੀਆਂ। ਸਾਧ ਸੰਗਤ ਆਪ ਕਰਾਂਗੇ ਤੇ ਕੀ ਕਰਾਂਗੇ? ਕੀ ਹੈ, ਬਹੁਤ ਜ਼ਿਆਦਾ ਆਪਣੇ ਵਿੱਚ ਵੀ ਥੋੜ੍ਹਾ ਜਿਹਾ ਅਹਿਸਾਸ ਹੋਣਾ ਚਾਹੀਦਾ। ਬਦਲੀ ਕਰ ਲਈਏ ਇਹਨੂੰ ਥੋੜ੍ਹਾ ਜਿਹਾ। ਸਿਆਣੇ ਹੋ ਸਾਰੇ, ਪੜ੍ਹੇ ਲਿਖੇ ਹੋ, ਦੱਸਣ ਦੀ ਲੋੜ ਨਹੀਂ ਹੈ। ਬਿਨਾਂ ਰਿਓ ਤੋਂ ਵੀ ਕਣਕ ਸਭ ਕੁ ਹੋ ਸਕਦੀ ਹੈ। ਅਸੀਂ ਤਜਰਬਾ ਕਰ ਚੁੱਕੇ ਹਾਂ, ਕਰ ਚੁੱਕੇ ਹਾਂ ਅਸੀਂ। 3 ਵਿੱਘੇ ਲਾਈ ਸੀ ਅਸੀਂ ਕਣਕ, ਉਹਦੇ ਵਿੱਚ ਕੁਛ ਨਹੀਂ ਪਾਇਆ ਅਸੀਂ, ਨਾ ਉੱਪਰੋਂ ਕੋਈ ਜਿਵੇਂ ਕਹਿੰਦੇ ਆ ਵੀ ਸਪਰੇਅ ਕੀਤੀ, ਨਾ ਉਹਦੇ ਜੜ ਵਿੱਚ ਕੋਈ ਯੂਰੀਆ ਵਗੈਰਾ ਪਾਇਆ। ਉਹ ਦੂਸਰੀ ਕਣਕ ਨਾਲੋਂ 3 ਵਿੱਘੇ ਦੀ ਕਣਕ ਉਦੋਂ ਜ਼ਿਆਦਾ ਨਿਕਲਦੀ। ਤਜਰਬਾ ਕਰ ਲਿਆ, ਕਰਕੇ ਬੋਲਾਂਗੇ। ਸੋ ਇੱਧਰ ਨੂੰ ਚੱਲ ਪਈਏ, ਨਹੀਂ ਤਾਂ ਬਰਬਾਦੀ ਬਰਬਾਦੀ ਹੈ ਭਾਈ। ਬੱਚਿਆਂ ਦਾ ਫਿਊਚਰ ਖਰਾਬ ਹੋ ਰਿਹਾ, ਸਾਵਧਾਨ ਹੋ ਜਾਓ। ਸੋ ਇਸ ਕਰਕੇ ਪਰਮੇਸ਼ਰ ਨੇ ਕਿਹਾ, ਨਾਮ ਬਿਨ ਸਭ ਕੂੜ ਗਾਲੀ ਹੋਸੀਆਂ। ਇਹ ਤੇਰੇ ਮਨ ਵਿੱਚ ਵਿਵੇਕ ਪੈਦਾ ਹੋ ਜਾਵੇ, ਤੂੰ ਅੱਠੋਂ ਪਹਿਰ ਸਿਮਰਨ ਕਰਨ ਲੱਗ ਜਾਵੇਂ। ਪਰਮੇਸ਼ਰ ਕਹਿੰਦਾ ਤੇਰੇ ਸਰੀਰ ਦੀਆਂ ਤਿੰਨ ਜ਼ਰੂਰਤਾਂ ਹਨ, ਕੁੱਲੀ ਬੁੱਲੀ ਜੁੱਲੀ, ਅੰਨ ਵਸਤਰ ਤੇ ਅਸਾਨ। ਇਹਨਾਂ ਦੀ ਜ਼ਿੰਮੇਵਾਰੀ ਫਿਰ ਮੈਂ ਲੈ ਲਵਾਂਗਾ, ਤੂੰ ਬੰਦਗੀ ਕਰੀ ਜਾਈਂ। ਤੀਸਰਾ ਵਚਨ, ਅਗਲੀ ਅਵਸਥਾ ਤੇਰੀ ਹਉ ਨਾਸ ਹੋ ਜਾਵੇ। ਹਉਮੈ ਨਾਵੈ ਨਾਲ ਕ੍ਰੋਧ ਹੈ, ਦੋਇ ਨਾ ਵਸੈ ਇਕ ਠਾਏ, ਹਉਮੈ ਦੀਰਘ ਰੋਹ ਹੈ, ਦਾਰੂ ਪੀਅਤ ਮਾਹੇ। ਹਉ ਵਿੱਚ ਸਾਰਾ ਚੱਕਰ ਹੈ, ਵਿੱਚ ਹਉਮੈ ਬੰਧਨ ਬਾਧਾ, ਬੰਧਨ ਪਏ ਨੇ ਹਉਮੈ ਕਰਕੇ ਹੀ ਪਏ ਹਨ। ਤੇ ਉਹ ਹਉ ਤੇਰੀ ਨਾਸ ਹੋ ਜਾਵੇ। ਉਹ ਫਰੀਦ ਸਾਹਿਬ ਵੀ ਇਸ਼ਾਰਾ ਕਰ ਗਏ, ਆਪ ਸਵਾਰੇ ਮੈਂ ਮਿਲਾਂ, ਇਹ ਅਵਸਥਾ ਹੋ ਜੇ ਤੇਰੀ, ਮੈਂ ਮਿਲਿਆ ਸੁਖ ਹੋਏ, ਫਿਰ ਸੁਖ ਸੁਖ। ਜਦ ਵਾਹਿਗੁਰੂ ਜੀ ਕਹਿੰਦੇ ਤੂੰ ਮੇਰੇ ਵਿੱਚ ਮਿਲ ਜਾਏਗਾ, ਮੈਂ ਤੈਨੂੰ ਮਿਲ ਜਾਵਾਂਗਾ ਤੇ ਸੁੱਖ ਹੀ ਸੁੱਖ ਹੈ, ਫਿਰ ਸੁੱਖਾਂ ਦਾ ਸਾਗਰ ਹੈ ਵਾਹਿਗੁਰੂ ਜੀ। ਜੇ ਤੂੰ ਮੇਰਾ ਹੋਏ ਨੇ, ਜੇ ਕਿਤੇ ਤੂੰ ਮੇਰਾ ਬਣ ਜੇ ਨਾ, ਸਭ ਜਗ ਤੇਰਾ ਹੋ ਜੂਗਾ, ਸਭ ਜਗ ਤੇਰਾ ਹੋ ਜੂਗਾ, ਸਭ ਜਗ ਤੇਰਾ ਹੋ ਜੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਿੰਡ ਬੀਬੀਪੁਰ ਜੋ ਦੀਵਾਨ ਲੱਗੇ ਨੇ ਜੀ, ਕਿਸ ਸੰਬੰਧ ਵਿੱਚ ਲੱਗੇ ਨੇ ਬਾਬਾ ਜੀ?
ਤੇ ਮਹਾਰਾਜ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲੇ, ਜਿਨ੍ਹਾਂ ਦੀ 50ਵੀਂ ਬਰਸੀ 26 ਅਗਸਤ ਨੂੰ ਆ ਰਹੀ ਹੈ, ਉਸੇ ਸੰਬੰਧ ਵਿੱਚ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਵੀ ਸਾਰੀ ਸੰਗਤ, ਕਿਉਂਕਿ ਮਹਾਂਪੁਰਸ਼ ਸਭ ਦੇ ਸਾਂਝੇ ਹੁੰਦੇ ਨੇ, ਤੇ ਸਾਰੇ ਰਲ ਕੇ ਆਪਾਂ ਉਹਨਾਂ ਦੀ ਯਾਦ 50ਵੀਂ ਬਰਸੀ ਮਨਾਈਏ ਤੇ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ, ਸਤਿਗੁਰਾਂ ਦੀਆਂ ਖੁਸ਼ੀਆਂ ਲਈਏ, ਬਾਣੀ ਨਾਲ ਜੁੜੀਏ, ਬਾਣੀ ਨਾਲ ਜੁੜੀਏ। ਕਿਉਂਕਿ ਜੋ ਮਹਾਰਾਜ ਨੇ 40 ਯਾਨੀ 50 ਸਾਲ ਕੀਰਤਨ ਕਰਕੇ ਗੁਰ ਸ਼ਬਦ ਨਾਲ ਹੀ ਜੋੜਿਆ, ਟੁੱਟੀਆਂ ਰੂਹਾਂ ਨੂੰ ਪਰਮੇਸ਼ਰ ਨਾਲ ਜੋੜਨ ਦਾ ਵੱਡਾ ਉਹਨਾਂ ਦਾ ਇਹ ਉਪਰਾਲਾ ਸੀ, ਪਰਉਪਕਾਰ ਸੀ। ਜਨਮ ਮਰਨ ਦੋਉ ਮੈਂ ਨਾਹੀ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰਿ ਸਿਉ ਲੈਨ ਮਿਲਾਏ। ਤੇ ਉਹਨਾਂ ਨੇ ਦੇਸਾਂ ਵਿਦੇਸ਼ਾਂ ਵਿੱਚ ਜਾ ਕੇ 50 ਸਾਲ ਉਹ ਕੀਰਤਨ ਦੀਆਂ ਝੜੀਆਂ ਲਾਈਆਂ, ਜਿਹਦੀ ਕਿ ਮਿਸਾਲ ਨਹੀਂ ਮਿਲ ਸਕਦੀ। ਕੀਰਤਨ ਉਹ ਸੀ ਜਿਹਦੀ ਬਾਤ ਮਹਾਰਾਜ ਦਾ ਬਚਨ ਹੈ, ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਕਾਮ ਜੋ ਤੇਰੇ। ਤੇ ਮਹਾਰਾਜ ਆਮ ਧਾਰਨਾ ਵੀ ਪੜ੍ਹਦੇ ਹੁੰਦੇ ਸਨ, ਕਲਯੁਗ ਮੈਂ ਕੀਰਤਨ ਪ੍ਰਧਾਨਾ। ਕੀਰਤਨ ਦੁਆਰਾ ਹੀ ਸੰਗਤਾਂ ਦਾ ਮਹਾਰਾਜ ਨੇ ਭਲਾ ਕੀਤਾ।
ਤੋ ਉਹਨਾਂ ਦੇ ਪਾਏ ਪੂਰਨਿਆਂ ਉੱਪਰ ਸੰਗਤਾਂ ਨੂੰ ਵੀ ਕੋਸ਼ਿਸ਼ ਕਰਦੇ ਆ, ਭਾਈ ਆਪਣੇ ਗੁਰੂ ਦੇ ਚਰਨ ਲੱਗੀਏ, ਪਖੰਡੀਆਂ ਤੋਂ ਬਚੀਏ, ਗੁਰ ਸ਼ਬਦਾਂ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੁੜੀਏ, ਜਿਹਦੇ ਨਾਲ ਆਪਣਾ ਜਨਮ ਸਫਲਾ, ਸੇਵਾ ਸਿਮਰਨ ਵਿੱਚ ਆਪਣਾ ਸਮਾਂ ਜਿਹੜਾ ਰਹਿੰਦਾ ਬਤੀਤ ਕਰਕੇ ਤੇ ਜਨਮ ਸਫਲਾ ਹੋਵੇ, ਲੋਕ ਸੁਖੀ ਪਰਲੋਕ ਸੁਹੇਲੇ ਹੋਣ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਮੇਰੀ ਆਵਾਜ਼ ਕੋਈ ਸੁਣੇ, ਭਾਈ ਆਪਾਂ ਗੁਰੂ ਨਾਲ ਜੁੜੀਏ, ਅੰਮ੍ਰਿਤ ਛਕੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਅੱਜ ਸਮਾਂ ਮੰਗ ਕਰਦਾ ਹੈ। ਨਹੀਂ ਤਾਂ ਜੋ ਦੁਖਾਂਤ ਪੰਜਾਬ ਦੇ ਵਿੱਚ ਜੋ ਕੁਛ ਹੋ ਰਿਹਾ ਆਪਣੇ ਨਾਲ, ਉਹਦੇ ਵਾਸਤੇ ਇੱਕੋ ਹੀ ਰਸਤਾ ਹੈ ਆਪਣੇ ਵਾਸਤੇ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚਰਨ ਸ਼ਰਨ ਵਿੱਚ ਆ ਕੇ ਤੇ ਗੁਰੂ ਮਹਾਰਾਜ ਦੇ ਓਟ ਆਸਰੇ ਦੇ ਨਾਲ ਗੁਰਮਤਿ ਵਾਲਾ ਜੀਵਨ ਬਤੀਤ ਕਰੀਏ, ਜਨਮ ਸਫਲਾ ਕਰੀਏ, ਲੋਕ ਸੁਖੀ ਪਰਲੋਕ ਸੁਹੇਲੇ ਹੋਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਕਿੰਨੀ ਤਰੀਕ ਦੀ ਬਰਸੀ ਤੇ ਕਿਹੜੀ ਜਗ੍ਹਾ ਤੇ ਮਨਾਈ ਜਾ ਰਹੀ ਹੈ?
20 ਤਰੀਕ ਤੋਂ ਦੀਵਾਨ ਸ਼ੁਰੂ ਨੇ ਮਹਾਰਾਜ ਦੀ ਬਰਸੀ ਦੇ, 20, 21, 22, 23, 24, 25। 25 ਦਾ ਰੈਣ ਸਬਾਈ ਕੀਰਤਨ ਰਾੜਾ ਸਾਹਿਬ ਹੁੰਦਾ ਹੈ ਤੇ 26 ਆਪਣੇ ਹੁੰਦਾ ਹੈ, ਸਾਰੀ ਰਾਤ ਕੀਰਤਨ ਹੋਵੇਗਾ। ਔਰ 27 ਨੂੰ ਸਵੇਰੇ ਭੋਗ ਪਾ ਕੇ ਵੱਡੀ ਪੱਧਰ ਵਿੱਚ ਤਕਰੀਬਨ 9-10 ਵਜੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਵੇਗਾ। ਉਸ ਤੋਂ ਬਾਅਦ ਭਗੌਰ ਸਾਹਿਬ 31 ਤਰੀਕ ਜਲ ਪ੍ਰਵਾਹ ਦਿਵਸ ਮਹਾਰਾਜ ਦਾ, ਉੱਥੇ ਵੀ ਰੈਣ ਸਬਾਈ ਕੀਰਤਨ 25 ਅਗਸਤ ਨੂੰ ਔਰ 1 ਸਤੰਬਰ ਨੂੰ ਤਕਰੀਬਨ ਦੁਪਹਿਰੇ ਜਦੋਂ ਮਹਾਰਾਜ ਦਾ ਜਲ ਪ੍ਰਵਾਹ ਕੀਤਾ 50 ਸਾਲ ਪਹਿਲਾਂ, ਜੋ ਤਕਰੀਬਨ 2-2:30 ਵਜੇ ਦੁਪਹਿਰ ਦੇ ਜਦ ਤੱਕ ਉੱਥੇ ਕੀਰਤਨ ਹੋਵੇਗਾ, ਰਾਗੀ ਢਾਡੀ ਮਹਾਂਪੁਰਸ਼ ਉੱਥੇ ਵੀ ਪਹੁੰਚਣਗੇ। ਤੇ ਇਸ ਕਰਕੇ ਸਾਰੀਆਂ ਸੰਗਤਾਂ ਲਾਹਾ ਲਓ ਜੀ, ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਲਈਏ, ਗੁਰੂ ਦੀਆਂ ਖੁਸ਼ੀਆਂ ਲਈਏ, ਜਿਹਦੇ ਨਾਲ ਆਪਣਾ ਜਨਮ ਸਫਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।